ਤੇ ਇਹਦੇ ਨਾਲ ਨਾਲ ਅਸੀਂ ਪੂਰੇ ਪੰਜਾਬ ਭਰ ਦੇ ਵਿੱਚ, ਉੱਤਰ ਭਾਰਤ ਦੇ ਵਿੱਚ ਅਸੀਂ ਸੰਕਲਪ ਯਾਤਰਾ ਰੈਲੀਆਂ ਸ਼ੁਰੂ ਕਰ ਰਹੇ ਹਾਂ, ਜਿਹੜੀ ਕਿ ਪਹਿਲੀ ਰੈਲੀ ਜਿਹੜੀ ਹੈ ਸੋਮਵਾਰ। ਅੱਜ ਮੈਂ ਦੇਖਿਆ ਆਈਜੀ, ਡੀਆਈਜੀ, ਡੀਜੀਪੀ ਨੂੰ ਮਿਲਣਾ ਹੀ ਔਖਾ ਹੁੰਦਾ ਸੀ। ਹੁਣ ਤੁਸੀਂ ਕੀ ਹੈ, ਕਾਸੋ ਆਪਰੇਸ਼ਨ ਚੱਲਦੇ ਪੁਲਿਸ ਦੇ, ਤੁਸੀਂ ਦੇਖੋ ਸੜਕਾਂ ਦੇ ਪੁਲਿਸ, ਆਈਜੀ, ਡੀਆਈਜੀ, ਏਡੀਜੀਪੀ ਰੈਂਕ ਦੇ ਅਫਸਰ ਸਾਨੂੰ ਮਿਲ ਤਾਂ ਜਾਂਦੇ ਆ, ਚੈਕਿੰਗਾਂ ਹੁੰਦੀਆਂ ਨੇ। ਇਹ ਨਹੀਂ ਹੈ ਕਿ ਮੈਂ ਕੋਈ ਪੁਲਿਸ ਦਾ ਕੋਈ ਤਾਰੀਫ ਦੇ ਉਹ ਕਰ ਰਿਹਾ, ਜਿਹੜੀ ਗੱਲ ਸਹੀ ਹੈ ਤਾਂ ਸਹੀ ਹੈ।
Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਸ਼ਿਵ ਸੈਨਾ ਹਿੰਦ ਜਿਹੜੀ ਕਿ ਹਮੇਸ਼ਾ ਤੁਹਾਨੂੰ ਪਤਾ ਹੈ, ਜਦੋਂ ਵੀ ਕੋਈ ਸਨਾਤਨ ਧਰਮ ਤੇ ਵਿਪਤੀ ਆਂਦੀ ਹੈ ਜਾਂ ਪੰਜਾਬ ਦੇ ਵਿੱਚ, ਪੰਜਾਬ ਕਹਿ ਲਓ ਉੱਤਰ ਭਾਰਤ ਦੇ ਵਿੱਚ ਕਿਤੇ ਵੀ ਕੋਈ ਪ੍ਰੋਬਲਮ ਆਂਦੀ ਹੈ ਵਪਾਰੀਆਂ ਨੂੰ, ਸਨਾਤਨ ਧਰਮ ਪ੍ਰੇਮੀਆਂ ਤੋਂ ਆਪਾਂ ਨਾਲ ਖੜਦੀ ਹੈ। ਆਪਾਂ ਲੰਬੇ ਸਮੇਂ ਤੋਂ ਦੇਖ ਰਹੇ ਹਾਂ ਕਿ ਪੰਜਾਬ ਦੇ ਵਿੱਚ, ਦੇਖੋ, ਪੰਜਾਬ ਇੱਕ ਬਾਰਡਰ ਸਟੇਟ ਹੈ ਤੇ ਭਾਰਤ ਦਾ ਇੱਕ ਤਾਜ ਹੈ ਪੰਜਾਬ। ਜਿਹੜਾ ਸਾਡਾ ਗੁਆਂਢੀ ਮੁਲਕ ਹੈ ਪਾਕਿਸਤਾਨ, ਉਹ ਹਮੇਸ਼ਾ ਪੰਜਾਬ ਨੂੰ, ਮਤਲਬ ਕਿ ਹਿੰਦੁਸਤਾਨ ਨੂੰ ਨੁਕਸਾਨ ਪਹੁੰਚਾਉਣ ਲਈ ਸਭ ਤੋਂ ਪਹਿਲਾਂ ਪੰਜਾਬ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਹੈ, ਚਾਹੇ ਨਕਲੀ ਨੋਟਾਂ ਦਾ ਕੰਮ ਹੋਵੇ। ਪਹਿਲਾਂ ਡਰੱਗ ਦਾ ਸੀਗਾ, ਡਰੱਗ ਦਾ ਬਹੁਤ ਬੋਲਬਾਲਾ ਸੀ ਪੰਜਾਬ ਦੇ ਵਿੱਚ। ਦਿਲ ਤੋਂ ਸਲੂਟ ਹੈ ਪੰਜਾਬ ਪੁਲਿਸ ਨੂੰ, ਜਿਹਨੇ ਡਰੱਗ ਦਾ ਨੈਟਵਰਕ ਲਗਭਗ ਲਗਭਗ ਤੋੜਤਾ। ਜਿਹੜੇ ਵੀ ਗੈਂਗਸਟਰ ਸੀਗੇ ਪੁਰਾਣੇ, ਉਹ ਸਭ ਡਰੱਗਸ ਦਾ ਕਾਰੋਬਾਰ ਕਰਦੇ ਸੀ। ਇਹਨਾਂ ਦਾ ਡਰੱਗਸ ਦੀ ਚੈਨ ਲਗਭਗ ਟੁੱਟ ਗਈ ਆ। ਆਪਾਂ ਆਏ ਹਫਤੇ ਦੇਖਦੇ ਆ ਆਈਜੀ ਹੈੱਡਕੁਆਟਰ ਸੁਖਚੈਨ ਸਿੰਘ ਗਿੱਲ ਜੀ ਦੀ ਪ੍ਰੈਸ ਕਾਨਫਰੰਸ, ਅੰਕੜੇ ਵੱਧਦੇ ਹੀ ਆ ਵੀ ਇੰਨੇ ਨਸ਼ਾ ਤਸਕਰ ਫੜ ਲਏ, ਇੰਨਾ ਨਸ਼ਾ ਫੜ ਲਿਆ। ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਨਵਾਂ ਧੰਦਾ ਚੱਲ ਪਿਆ ਫਿਰੌਤੀਆਂ ਦਾ, ਵਪਾਰੀਆਂ ਨੂੰ ਤੰਗ ਪਰੇਸ਼ਾਨ ਕਰਦੇ ਆ ਫਿਰੌਤੀਆਂ ਮੰਗ ਮੰਗ ਕੇ, ਭਿੱਖ ਮੰਗੇ ਜਿਹੜੇ ਗੈਂਗਸਟਰ ਆ, ਚਾਹੇ ਕੋਈ ਜੇਲ੍ਹਾਂ 'ਚ ਬੈਠੇ ਆ, ਚਾਹੇ ਵਿਦੇਸ਼ ਬੈਠੇ ਆ। ਬਿਲਕੁਲ ਇੱਕ ਨੈਕਸਸ ਚੱਲ ਰਿਹਾ, ਜਿਹੜਾ ਇਹਨਾਂ ਨੂੰ ਪਸੰਦ ਨਹੀਂ ਉਹਨੂੰ ਮਾਰ ਦਿੰਦੇ ਆ। ਹਰ ਵਪਾਰੀ ਨੂੰ ਕਾਲ ਆ ਰਹੀ ਹੈ। ਕੁਝ ਬੰਦੇ ਜਿਹੜੇ ਦੇ ਦਿੰਦੇ ਇਹਨਾਂ ਨੂੰ ਐਕਸਟੋਰਸ਼ਨ, ਕੁਝ ਬੰਦੇ ਨਹੀਂ ਦਿੰਦੇ, ਜਿਹੜੇ ਨਹੀਂ ਦਿੰਦੇ ਉਹਨਾਂ ਨੂੰ ਗੋਲੀ ਮਾਰ ਦਿੰਦੇ। ਚਾਹੇ ਨਕੋਦਰ 'ਚ ਕਪੜਾ ਵਪਾਰੀ ਟਿੰਮੇ ਦੀ ਹੱਤਿਆ ਹੋਵੇ, ਅਬੋਹਰ ਦੇ ਹੱਤਿਆ ਹੋਵੇ, ਕਿੰਨੀਆਂ ਹੱਤਿਆਵਾਂ ਹੋਈਆਂ ਨੇ। ਸੋ ਸ਼ਿਵ ਸੈਨਾ ਹਿੰਦ ਦੀ ਸਾਡੀ ਇੱਕ ਕੋਰ ਕਮੇਟੀ ਦੀ ਬੈਠਕ ਪਿੱਛੇ ਕੁਝ ਦਿਨ ਪਹਿਲਾਂ ਹੋਈ ਸੀ, ਜਿਹਦੇ ਵਿੱਚ ਅਸੀਂ ਇਹ ਫੈਸਲਾ ਲਿੱਤਾ ਸੀ ਕਿ ਪੰਜਾਬ ਭਰ ਦੇ, ਉੱਤਰ ਭਾਰਤ ਦੇ ਵਿੱਚ ਅਸੀਂ ਪੂਰੇ ਗੈਂਗਸਟਰ ਭਜਾਓ, ਵਪਾਰੀ ਬਚਾਓ ਜਾਂ ਸੰਕਲਪ ਯਾਤਰਾ ਕਰਾਂਗੇ, ਜਿਸ 'ਚ ਅਸੀਂ ਵਪਾਰੀਆਂ ਨੂੰ ਜਾ ਕੇ ਬਾਜ਼ਾਰਾਂ 'ਚ ਜਾ ਕੇ ਮੀਟਿੰਗਾਂ ਵੀ ਕਰਾਂਗੇ, ਜਿਹੜੇ ਮਾਰਕੀਟ ਐਸੋਸੀਏਸ਼ਨਾਂ ਨੇ, ਵਪਾਰ ਮੰਡਲ ਨੇ, ਉਹਨਾਂ ਨਾਲ ਮੀਟਿੰਗਾਂ ਕਰਾਂਗੇ। ਦੇਖੋ, ਹਰ ਜ਼ਿਲ੍ਹੇ ਵਿੱਚ ਸਾਡੇ, ਹਰ ਹਲਕੇ 'ਚ ਸਾਡੇ ਬੰਦੇ ਨੇ ਕਿ ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਕਈ ਵਾਰ ਹੁੰਦਾ ਬੰਦਾ ਪੁਲਿਸ ਵਿੱਚ ਸਿਸਟਮ 'ਚ ਨਹੀਂ ਵੜਨਾ ਚਾਹੁੰਦਾ, ਘਬਰਾਉਂਦਾ ਆ, ਤਾਂ ਅਸੀਂ ਉਹਨਾਂ ਨੂੰ ਨਾਲ ਸਪੋਰਟ ਕਰਾਂਗੇ, ਉਹਨਾਂ ਦੇ ਨਾਲ ਜਾਵਾਂਗੇ।
ਪੁਲਿਸ ਅਥਾਰਟੀ ਕੋਲੇ, ਪ੍ਰਸ਼ਾਸਨ ਕੋਲੇ ਕਿ ਇਹਨਾਂ ਦੀ ਜਿਹੜੀ ਗੱਲ ਸੁਣੀ ਜਾਵੇ। ਤੇ ਇਹਦੇ ਨਾਲ ਨਾਲ ਅਸੀਂ ਪੂਰੇ ਪੰਜਾਬ ਭਰ ਦੇ ਵਿੱਚ, ਉੱਤਰ ਭਾਰਤ ਦੇ ਵਿੱਚ ਅਸੀਂ ਸੰਕਲਪ ਯਾਤਰਾ ਰੈਲੀਆਂ ਸ਼ੁਰੂ ਕਰ ਰਹੇ ਹਾਂ, ਜਿਹੜੀ ਕਿ ਪਹਿਲੀ ਰੈਲੀ ਜਿਹੜੀ ਹੈ ਸੋਮਵਾਰ ਨੂੰ Khanna 'ਚ ਹੋਏਗੀ। ਕਿਉਂਕਿ ਪਿਛਲੀਆਂ ਸਰਕਾਰਾਂ 'ਚ ਮੈਂ ਦੇਖਿਆ ਆਈਜੀ, ਡੀਆਈਜੀ, ਡੀਜੀਪੀ ਨੂੰ ਮਿਲਣਾ ਹੀ ਔਖਾ ਹੁੰਦਾ ਸੀ। ਹੁਣ ਤੁਸੀਂ ਕੀ ਹੈ, ਕਾਸੋ ਆਪਰੇਸ਼ਨ ਚੱਲਦੇ ਪੁਲਿਸ ਦੇ, ਤੁਸੀਂ ਦੇਖੋ ਸੜਕਾਂ ਦੇ ਪੁਲਿਸ, ਆਈਜੀ, ਡੀਆਈਜੀ, ਏਡੀਜੀਪੀ ਰੈਂਕ ਦੇ ਅਫਸਰ ਤੁਹਾਨੂੰ ਮਿਲ ਤਾਂ ਜਾਂਦੇ ਆ, ਚੈਕਿੰਗਾਂ ਹੁੰਦੀਆਂ ਨੇ। ਇਹ ਨਹੀਂ ਹੈ ਕਿ ਮੈਂ ਕੋਈ ਪੁਲਿਸ ਦਾ ਕੋਈ ਤਾਰੀਫ ਦੇ ਉਹ ਕਰ ਰਿਹਾ, ਜਿਹੜੀ ਗੱਲ ਸਹੀ ਹੈ ਤਾਂ ਸਹੀ ਹੈ, ਜਿੱਥੇ ਗਲਤ ਆਪਾਂ ਗਲਤ ਵੀ ਕਹਿੰਦੇ ਆ।
ਇੱਕ ਪਾਸੇ ਤੁਸੀਂ ਤਾਰੀਫ ਕਰ ਰਹੇ ਹੋ ਪੰਜਾਬ ਸਰਕਾਰ ਦੀ, ਦੂਜੇ ਪਾਸੇ ਲਾਰੈਂਸ ਬਿਸ਼ਨੋਈ ਦੀ।
ਜੀ। ਨਹੀਂ, ਸਰਕਾਰ ਦੀ ਤਾਰੀਫ ਨਹੀਂ ਕਰ ਰਿਹਾ, ਮੈਂ ਕਹਿ ਰਿਹਾ ਕਿ ਦੇਖੋ ਸੀਐਮ ਸਾਹਿਬ ਜਾਪਾਨ 'ਚ ਗਏ, ਆਪਾਂ ਤੁਸੀਂ ਮੈਂ ਆਪਾਂ ਸਭ ਨੇ ਮੀਡੀਆ ਦੇਖਿਆ ਕਿ ਸਾਡੇ ਇੱਥੇ ਬਿਜ਼ਨਸ ਲੈ ਕੇ ਆਓ, ਇੱਥੇ ਇੰਡਸਟਰੀਆਂ ਲਾਓ। ਦੂਜੇ ਪਾਸੇ ਇੱਥੇ ਸਾਡੇ ਦੀ ਲੀਡਰਸ਼ਿਪ ਕੋਈ ਇੱਥੇ ਚਮਕੌਰ ਸਾਹਿਬ ਏਰੀਆ ਫੈਕਟਰੀ ਲੱਗ ਰਹੀ ਆ, ਇੱਕ ਉਹ ਕੋਈ ਰਾਜਸਥਾਨ ਬਾਰਡਰ ਤੇ ਫੈਕਟਰੀ ਲੱਗ ਰਹੀ ਹੈ, ਉਹਨਾਂ ਦਾ ਵਿਰੋਧ ਕਰ ਰਹੇ ਆ।
ਨਹੀਂ ਸਰ, ਜਿਹੜੀ ਲਾਰੈਂਸ ਬਿਸ਼ਨੋਈ ਦੀ ਜਿਹੜੀ ਹੋਈ ਸੀ ਇੰਟਰਵਿਊ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਹਨੂੰ ਦੋਸ਼ੀ ਮੰਨਦੇ ਹੋ ਤੁਸੀਂ, ਸਰਕਾਰ ਨੂੰ ਜਾਂ ਪੁਲਿਸ ਨੂੰ?
ਦੇਖੋ ਗੱਲ ਇਹ ਹੈ, ਜਿਹੜੇ ਅਧਿਕਾਰੀਆਂ ਨੇ ਕੰਮ ਕੀਤਾ ਹੈ, ਜਿਨ੍ਹਾਂ ਨੇ ਇੰਟਰਵਿਊ ਦਿਲਾਈ ਹੈ, ਉਹਨਾਂ ਨੂੰ ਸਜ਼ਾ ਮਿਲੀ ਤਾਂ ਹੈ, ਕੋਈ ਡਿਸਮਿਸ ਹੋਇਆ, ਕੋਈ ਸਸਪੈਂਡ ਹੋਇਆ, ਕੋਈ ਪਰਚਾ ਦਰਜ ਹੈ। ਬਾਕੀ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਟਿੱਪਣੀ ਕਰਨਾ ਮੈਂ ਸਮਝਦਾ ਵੀ ਸਹੀ ਨਹੀਂ ਹੈਗਾ।
ਠੀਕ ਹੈ, thank you.